ਸਾਥ ਸੰਗਤ ਜੀਓ ਨਵੰਬਰ ਦਸੰਬਰ ਮਹੀਨੇ ਦੇ ਸ਼ੁਭ ਵਿਦੇਸ਼ ਜਾਣ ਲਈ ਸੋਮਵਾਰ ਨੂੰ ਸੂਰਜ ਸੁਪਣ ਮਗਰੋਂ ਕਰੋ ਇਹ দান ਸੰਤਾਂ ਦੇ ਬਚਨ ਖਾਲੀ ਨਹੀਂ ਜਾਂਦੇ ਕਦੀ ਲਿਖ ਕੇ ਰੱਖ ਲਵੋ ਵੀਜ਼ਾ ਲੱਗਣਾ ਹੀ ਲੱਗਣਾ ਆ ਆਪਾਂ ਬੇਨਤੀ ਹੈ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ ਸਾਥ ਸੰਗਤ ਪਹਿਲਾਂ ਤੇ ਸਾਰੀ ਸੰਗਤ ਮੇਰਾ ਸਤਿਗੁਰ ਨਾਨਕ ਚੈਨਲ ਸਬਸਕ੍ਰਾਈਬ ਕਰ ਲਿਓ ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ ਸਭ ਤੋਂ ਪਹਿਲਾਂ ਫਤਿਹ ਬਲਾਓ ਆਪਣੀਆਂ ਹਾਜ਼ਰੀਆਂ ਲਗਵਾਓ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਸਤਿਗੁਰੂ ਦੀ ਅਪਾਰ ਕਿਰਪਾ ਮਿਹਰਮਤ ਦੇ ਸਦਕਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਪਿਆਰਿਓ ਆਪਾਂ ਗੁਰਬਾਣੀ ਦੇ ਵਿੱਚੋਂ ਉਦਾਹਰਣਾ ਪੜ੍ਹਦੇ ਹਾਂ ਸਾਧ ਸੰਗਤ ਨਕ ਨਥ ਖਸਮ ਹੱਥ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚ ਹੈ ਸਾ ਸੰਗਤ ਇਹ ਜਦੋਂ ਆਪਾਂ ਪੰਕਤੀਆਂ ਨੂੰ ਪੜ੍ਹਦੇ ਆ ਤੇ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਅਰਥਾਂ ਨੂੰ ਜਦੋਂ ਵਿਚਾਰਦੇ ਆ ਤੇ ਸਾਨੂੰ ਚੀਜ਼ ਜਿਹੜੀ ਹੈ ਉਹ ਸਮਝ ਆਉਣੀ ਚਾਹੀਦੀ ਹੈ ਓ ਇਦੋਂ ਉੱਤੇ ਜਰਕੇ ਕੋਈ ਹੋਰ ਵਸਤੂ ਕੋਈ ਹੋਰ ਚੀਜ਼ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ ਨੱਕ ਨਥ ਜਿਵੇਂ ਕਿ ਇੱਕ ਬੈਲ ਭਾਵ ਕੀ ਇੱਕ ਬਛੜਾ ਹੁੰਦਾ ਸੀ ਨਾ ਦੇ ਵਿੱਚ ਜਿਹੜਾ ਕਿ ਭਾਰ ਸੋਂਦਾ ਸੀ ਜਿਹੜੇ ਅੱਜ ਤੋਂ ਥੋੜੇ ਸਾਲ ਪਹਿਲਾਂ ਜੇ ਬਹੁਤਾ ਨਹੀਂ ਤਾਂ 10-12 ਸਾਲ ਜਾਂ ਫਿਰ 15 ਕੋਈ ਸਾਲ ਪਿੱਛੇ ਜਾਈਏ ਤੇ ਘਰਾਂ ਦੇ ਵਿੱਚ ਬਲਦ ਰੱਖੇ ਹੁੰਦੇ ਸੀ ਜਿਹੜੇ ਕਿ ਕਾ ਭਰ ਤੋਂ ਬਾਹਰ ਜਾ ਕੇ ਰੇੜਾ ਜੋੜ ਕੇ ਹਰਾ ਵੱਢ ਕੇ ਲਿਆਉਂਦੇ ਡੰਗਰਾਂ ਵਾਸਤੇ ਪੱਠੇ ਵੱਢ ਕੇ ਲਿਆਉਂਦੇ ਤੇ ਉਹਨਾਂ ਨੂੰ ਰੇੜੇ ਵਿੱਚ ਜੋੜਨ ਦੇ ਕੰਮ ਲਿਆ ਜਾਂਦਾ ਸੀ ਉਹਨਾਂ ਦੇ ਨੱਕ ਦੇ ਵਿੱਚ ਨਕੇਲ ਪਾਈ ਹੁੰਦੀ ਸੀ ਨੱਥ ਪਾਈ ਹੁੰਦੀ ਸੀ ਉਹਨੂੰ ਆਪਾਂ ਰੱਸਾ ਖੁੱਚਦੇ ਉਧਰ ਨੂੰ ਇਹਨੇ ਮੁੜ ਜਾਣਾ ਸੀ ਹੁਣ ਉਹ ਲੋਕ ਕਹਿੰਦੇ ਵੀ ਨੱਕ ਨੱਥ ਜਿਵੇਂ ਕਿ ਇੱਕ ਪਸ਼ੂ ਦੇ ਇੱਕ ਡੰਗਰ ਦੇ ਭਾਰ ਢੋਣ ਵਾਲੇ ਦੇ ਨੱਕ ਦੇ ਵਿੱਚ ਨੱਥ ਪਾ ਕੇ ਉਸ ਨੂੰ ਕਾਬੂ ਕਰ ਲਿਆ ਜਦੋਂ ਨਥ ਖਿੱਚਦੇ ਆ ਉਹਨੂੰ ਦਰਦ ਹੁੰਦਾ ਜਿੱਦਲੀ ਸਾਈਡ ਨੂੰ ਖਿੱਚਦੇ ਆ ਉਧਰਲੀ ਸਾਈਡ ਨੂੰ ਇਹ ਮੁੜ ਜਾਂਦਾ ਹੈ ਕਹਿਣ ਤੋਂ ਭਾਵ ਕਿ ਇਸੇ ਤਰ੍ਹਾਂ ਦੀ ਪਰਮਾਤਮਾ ਨੇ ਸਾਡੇ ਨੱਕ ਦੇ ਵਿੱਚ ਜਾਂ ਸਾਡੇ ਗਲ ਦੇ ਵਿੱਚ ਰੱਸੀ ਬੰਨ ਦਿੱਤੀ ਤੇ ਜਿਵੇਂ ਜਿਵੇਂ ਉਹ ਸਾਨੂੰ ਫੇਰ ਰਿਹਾ ਓਵੇਂ ਓਵੇਂ ਅਸੀਂ ਫੇਰੀ ਜਾ ਰਹੇ ਹਾਂ ਯਾਦ ਰੱਖਿਓ ਨੱਕ ਨਥ ਖਸਮ ਹੱਥ ਖਸਮ ਕੌਣ ਹੈ ਜੀ ਉਹ ਪਰਮਾਤਮਾ ਉਹ ਅਕਾਲ ਪੁਰਖ ਇਹ ਸ਼ਬਦ ਜਿਹੜੇ ਨੇ ਉਸ ਪਰਮਾਤਮਾ ਦੇ ਲਈ ਵਰਤੇ ਗਏ ਉਹ ਸਤਿਗੁਰੂ ਮਹਾਰਾਜ ਦੇ ਲਈ ਵਰਤੇ ਗਏ ਪਿਆਰਿਓ ਇਥੇ ਖਸਮ ਦਾ ਅਰਥ ਕੇਵਲ ਉਹ ਅਕਾਲ ਪੁਰਖ ਹੈ ਕੇਵਲ ਤੇ ਕੇਵਲ ਉਹ ਪਰਮਾਤਮਾ ਹੈ ਗੁਰਮਖੋ ਉਹ ਉਸ ਪਰਮਾਤਮਾ ਦੇ ਲਈ ਇਹ ਸ਼ਬਦ ਵਰਤੇ ਗਏ ਹੁਣ ਬੇਨਤੀ ਕਰਾਂ ਕਈ ਸਾਡੇ ਲੋਕ ਕਹਿੰਦੇ ਆ ਮੈਂ ਤੇ ਆਪਦਾ ਖਾਣਾ ਭਰਨ ਪਿਆਰਿਓ ਆਪਾਂ ਕੇਵਲ ਤੇ ਕੇਵਲ ਉਸ ਪਰਮਾਤਮਾ ਦਾ ਦਿੱਤਾ ਹੋਇਆ ਖਾ ਰਹੇ ਹਾਂ ਸਤਗੁਰੂ ਮਹਾਰਾਜ ਕਿਰਪਾ ਕਰਦੇ ਨੇ ਧੰਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਮਹਿਰਾਮਤ ਕੀਤੀ ਹੈ ਨਾ ਕਰਨਥ ਖਸਮ ਹੱਥ ਕਿਰਤ ਧਕੇ ਦੇ ਜਹਾਂ ਦਾਣੇ ਤਾਹਾਂ ਖਾਣੇ ਨਾਨਕ ਆਸਾ ਜਿੱਥੇ-ਜਿੱਥੇ ਪਰਮਾਤਮਾ ਨੇ ਦਾਣਾ ਖਿਡਾਇਆ ਵਾ ਉਥੇ-ਉਥੇ ਅਸੀਂ ਜਾ ਕੇ ਚੁਗਣਾ ਉਹਨੂੰ ਕੋਈ ਨਹੀਂ ਰੋਕ ਸਕਦਾ ਕੋਈ ਨਹੀਂ ਟਾਲ ਸਕਦਾ ਇਹ ਗੱਲ ਯਾਦ ਰੱਖਿਆ ਜੇ ਗੁਰਮੁਖ ਪਿਆਰਿਓ ਹੁਣ ਗੱਲ ਸ਼ੁਰੂ ਹੁੰਦੀ ਹੈ ਵੀ ਜਿਹੜਾ ਆਪਾਂ ਨੇ ਸ਼ੁਰੂ ਕਰਦਾ ਹੁਣ ਕਈ ਸਾਡੇ ਲੋਕ ਮੈਂ ਬਾਹਰ ਜਾਣਾ ਮੈਂ ਬਾਹਰ ਜਾਣਾ ਬਾਹਰ ਦੀ ਰੱਟ ਲਾ ਕੇ ਰੱਖੀ ਹੋਈ ਹੈ ਤੁਸੀਂ ਆਏ ਦਿਨ ਸੋਸ਼ਲ ਮੀਡੀਆ ਤੇ ਦੇਖਦੇ ਹੋ ਬਾਹਰ ਜਾਣ ਦੇ क्रेज ਨੇ ਬਾਹਰ ਜਾਣ ਦੇ ਭੂਤ ਨੇ ਸਾਨੂੰ ਇੰਨਾ ਜ਼ਿਆਦਾ ਪਾਗਲ ਕਰ ਦਿੱਤਾ ਅਸੀਂ ਠੱਗਾਂ ਏਜੰਟਾਂ ਕੋਲ ਜਾ ਕੇ ਆਪੋ ਆਪਣੇ ਪੈਸੇ ਫਿਸਾ ਦੇ ਦਿੱਤੇ ਕਈਆਂ ਨੇ ਹਜ਼ਾਰਾਂ ਰੁਪਏ ਕਈਆਂ ਨੇ ਲੱਖਾਂ ਕਈਆਂ ਨੇ ਕਰੋੜਾਂ ਤੇ ਸਾਢੇ ਸਾਂ ਯਾਦ ਰੱਖਿਓ ਕਿ ਬਾਹਰ ਜਾਣ ਦੀ ਦੌੜ ਨੇ ਸਾਡਾ ਸਭ ਕੁਝ ਹੀ ਵਿਕਵਾ ਕੇ ਰੱਖ ਦਿੱਤਾ ਤੇ ਬਾਹਰ ਜਾਣ ਦੀ ਦੌੜ ਨੇ ਸਾਨੂੰ ਇੰਨਾ ਲਾਲਚੀ ਤੇ ਖੁਦਗਰਜ਼ ਕਰ ਦਿੱਤਾ ਤੇ ਅਸੀਂ ਨਾ ਹੀ ਘਾਟਾ ਵੇਖਿਆ ਤੇ ਨਾ ਹੀ ਅਸੀਂ ਵਾਧਾ ਵੇਖਿਆ ਇੱਕ ਸਮਾਂ ਉਹ ਸੀ ਜਦੋਂ ਅਸੀਂ ਉਹਨਾਂ ਅੰਗਰੇਜ਼ਾਂ ਨੂੰ ਕਹਿੰਦੇ ਸੀ ਇਹਨਾਂ ਨੇ ਸਾਨੂੰ ਗੁਲਾਮ ਕਰ ਰੱਖਿਆ ਆ ਇਹਨਾਂ ਦੀ ਅਸੀਂ ਗੁਲਾਮੀ ਕਰਦੇ ਆ ਅਸੀਂ ਉਹਨਾਂ ਦੀ ਗੁਲਾਮੀ ਤੋਂ ਆਜ਼ਾਦ ਹੋਣ ਦੇ ਲਈ ਅਸੀਂ ਮੋਰਚੇ ਲਾਉਂਦੇ ਸੀ ਅਸੀਂ ਕੁਝ ਵੀ ਕਰਦੇ ਸੀ ਪਰ ਅੱਜ ਇੱਕੋ ਜਦੋਂ ਅਸੀਂ ਉਹਨਾਂ ਦੇ ਦੁਬਾਰਾ ਗੁਲਾਮ ਹੋਣ ਦੇ ਲਈ ਅਸੀਂ ਉਹਨਾਂ ਦੇ ਦੇਸ਼ ਨੂੰ ਜਾਣਦੇ ਨਹੀਂ ਤਰਲੋ ਮੱਛੀ ਹੋਏ ਫਿਰਦੇ ਮੇਰੀ ਬੇਨਤੀ ਜਿਹੜੀ ਆ ਸਮਝਿਓ ਕਹਿਣ ਤੋਂ ਭਾਵੇਂ ਕੰਮ ਵੀ ਉੱਥੇ ਜਾ ਕੇ ਕਰਨਾ ਇੱਥੇ ਵੀ ਕਰਨਾ ਠੀਕ ਹੈ ਕੁਈ ਘੁੰਮਣ ਫਿਰਨ ਦੇ ਲਈ ਜਾਣਾ ਜ਼ਰੂਰ ਜਾਓ ਪਰ ਇੱਥੋਂ ਸਾਰਾ ਕੁਝ ਵੇਚ ਵੱਟ ਕੇ ਉੱਥੇ ਜਾ ਕੇ ਪੀਆਰ ਹੋ ਜਾਣਾ ਤੇ ਐਵੇਂ ਉੱਥੇ ਜਾ ਕੇ ਸਾਰਾ ਕਰ ਲੈਣੇ ਮੈਂ ਇਹ ਨਹੀਂ ਕਹਿੰਦਾ ਕੋਈ ਮਾੜੀ ਗੱਲ ਹੈ ਠੀਕ ਹੈ ਆਪਣੇ ਕੰਮ ਕਰਨੇ ਚੰਗੀ ਗੱਲ ਹੈ ਪਰ ਇੱਥੋਂ ਸਾਰਾ ਕੁਝ ਵੇਚ ਵੱਟ ਲਿਆ ਤੇ ਉੱਥੇ ਜਾ ਕੇ ਬੈਠ ਕੇ ਕਹਿੰਦੇ ਜੀ ਸਾਨੂੰ ਤਾਂ ਮੂੰਹ ਮਾਰਦਾ ਜੀ ਮਿੱਟੀ ਦਾ ਸਾਨੂੰ ਤੇ ਯਾਦ ਆਉਂਦੀ ਹੈ ਜੀ ਪਿੰਡ ਦੀ ਤੇ ਉੱਥੇ ਬੈਠ ਕੇ ਫਿਕਰ ਪੰਜਾਬ ਦੀ ਕਰਨੀ ਕੀ ਬਣੂਗਾ ਪੰਜਾਬ ਦਾ ਬੜਾ ਮੁਸ਼ਕਲ ਹੈ ਜੀ ਮੈਂ ਆ ਜੀ ਇਹ ਹੈ ਜੀ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਮੇਰੇ ਕਹਿਣ ਤੋਂ ਭਾਵ ਠੀਕ ਐ ਘੁੰਮਣ ਫਿਰਨ ਦੇ ਲਈ ਜਾਓ ਪਰ ਹੁਣ ਜੇ ਕੰਮ ਕਰਨਾ ਐ ਉੱਥੇ ਵੀ ਕੰਮ ਕਰਨਾ ਐ ਇੱਥੇ ਵੀ ਕੰਮ ਕਰਨਾ ਐ ਤੇ ਹੁਣ ਕਈ ਕਹਿੰਦੇ ਉਹ ਉੱਥੇ ਬਿਨਾਂ ਗੱਲ ਨਹੀਂ ਜੀ ਬਣਦੀ ਉੱਥੇ ਵਾਲਾ ਪੈਸਾ ਉੱਥੇ ਵਾਲ ਉੱਥੇ ਵੀ ਸਖਤ ਮਿਹਨਤ ਕਰਕੇ ਪੈਸਾ ਕਮਾਉਣੇ ਆ ਤੇ ਜੇ ਮੰਨ ਲਓ ਚਲੋ ਸਾਡੇ ਕੋਲੇ ਆਪਸ਼ਨ ਨਾ ਹੀ ਹੁੰਦੀ ਵੀ ਬਾਹਰ ਜਾਣਾ ਹੀ ਨਹੀਂ ਹੈਗਾ ਬਾਹਰ ਦਾ ਕੋਈ ਨਾ ਹੀ ਨਾ ਹੁੰਦਾ ਤੇ ਮੰਨ ਲਓ ਸਾਡੀ ਐਂਟਰੀ ਉਹ ਬੈਨ ਹੁੰਦੀ ਵੀ ਉੱਥੇ ਜਾ ਹੀ ਨਹੀਂ ਸਕਦੇ ਫਿਰ ਕੀ ਕਰਦੇ ਫਿਰ ਵੀ ਤਾਂ ਉਰੇ ਰਹਿੰਦੇ 45% ਅੰਕੜੇ ਜਿਹੜੇ ਨੇ ਉਹ ਇਹ ਕਹਿੰਦੇ ਨੇ ਕਿ 45% ਜਵਾਨੀ ਜਿਹੜੀ ਹੈ ਸਾਡੀ ਬਾਹਰ ਚਲੇਗੀ ਵਿਚੇ ਉਹਦੇ ਬਜ਼ੁਰਗ ਆ ਗਏ ਪਰਿਵਾਰ ਪੰਜਾਬ ਦੇ ਬਾਹਰ ਜਾ ਕੇ ਸੈਟਲਮੈਂਟ ਹੋ ਗਏ ਦੁਆਬਾ ਏਰੀਆ ਸਾਰਾ ਬਾਹਰ ਹੈ ਜੀ ਮਾਝਾ ਵੀ ਤੇ ਹੁਣ ਤੇ ਮਲਬਈ ਵੀ ਤੁਰ ਪੇ ਚਲੋ ਖੈਰ ਬੇਨਤੀ ਕਰਾਂ ਕਿ ਵੀਜ਼ੇ ਲਗਵਾਉਣ ਦੇ ਲਈ ਬਾਬਿਆਂ ਦੇ ਜਾ ਕੇ ਪੈਰੀ ਹੱਥ ਲਾਉਣੇ ਬਾਬਿਆਂ ਨੂੰ ਪਾਸਪੋਰਟ ਦੇਣੇ ਜਾ ਕੇ ਕਿ ਬਾਬਾ ਜੀ ਵੀਜ਼ਾ ਲਵਾ ਦਿਓ ਹੁਣ ਬਾਬੇ ਨੂੰ ਕਦੇ ਆਪ ਅੰਬੈਸੀ ਤਾਂ ਉਹਨੇ ਮੂੰਹ ਨਹੀਂ ਵੇਖਿਆ ਤੇ ਬਾਬਾ ਸਾਡਾ ਵੀਜ਼ਾ ਲਵਾਊਗਾ ਅੰਬੈਸੀਆਂ ਦੇ ਕੰਮ ਤੇ ਬਾਬੇ ਕਰੀ ਜਾ ਰਿਹਾ। ਸੋ ਕਹਿਣ ਤੋਂ ਭਾਅ ਆਪ ਵੀ ਅਸੀਂ ਅੰਧ ਕਰਮ ਅੰਧ ਪਰਮਾ ਦੇ ਵਿੱਚ ਫਸ ਗਏ ਤੇ ਉਹ ਸਾਡਾ ਨੁਕਸਾਨ ਜਿਹੜਾ ਹੈ ਉਹ ਖੁਦ ਆਪਣੇ ਆਪ ਹੋਈ ਜਾ ਰਿਹਾ ਪਰ ਅਸੀਂ ਸਮਝਣ ਦਾ ਜਿਹੜਾ ਹੈ ਯਤਨ ਹੀ ਨਹੀਂ ਕਰ ਰਹੇ ਸਮਝਣ ਦਾ ਨਾਂ ਹੀ ਨਹੀਂ ਲੈ ਰਹੇ। ਸਮਝ ਨਹੀਂ ਰਹੇ ਅਸੀਂ ਅਸੀਂ ਸੋਚਨੇ ਆਂ ਕੋਈ ਗੱਲ ਨਹੀਂ ਇਹ ਬਹੁਤ ਛੋਟੀ ਜੀ ਗੱਲ ਹੈ ਕੋਈ ਗੱਲ ਨਹੀਂ ਇਹ ਤੇ ਆਮ ਗੱਲ ਹੈ ਪਰ ਇਹ ਆਮ ਗੱਲ ਨਹੀਂ ਹੈਗੀ ਪਿਆਰਿਓ ਇਹ ਗੱਲ ਬਹੁਤ ਵੱਡੀ ਹੈ ਜੇ ਸੋਚਿਆ ਜਾਏ ਬਹੁਤ ਵੱਡੀ ਗੱਲ ਹੈ ਨਵੰਬਰ ਦਸੰਬਰ ਮਹੀਨੇ ਦੇ ਸ਼ੁਭ ਵਿਦੇਸ਼ ਨਾਲ ਸਾਡੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਕਹਿੰਦੇ ਜੀ ਨਵੰਬਰ ਤੇ ਦਸੰਬਰ ਮਹੀਨਾ ਬਹੁਤ ਵਧੀਆ ਹੈ ਵੀਜ਼ੇ ਲਵਾਓ ਤੁਹਾਡੇ ਵੀ ਹੋਣਗੇ ਫਾਈਲਾਂ ਰਿਜੈਕਟ ਨਹੀਂ ਹੋਣਗੀਆਂ ਇੰਜ ਹੋਜੋ ਆਹ ਹੋਜੋ ਤੇ ਉਪਾਅ ਵੀ ਸੁਣ ਲਓ ਕਹਿੰਦੇ ਜੀ ਕੋਈ ਕਹਿੰਦਾ ਸੋਮਵਾਰ ਨੂੰ ਕਰੋ ਕੋਈ ਕਹਿੰਦਾ ਮੰਗਲਵਾਰ ਨੂੰ ਕੋਈ ਸ਼ੁੱਕਰਵਾਰ ਨੂੰ ਕੋਈ ਸ਼ਨੀਵਾਰ ਨੂੰ ਤੇ ਸਾਧ ਸੰਗਤ ਮਹਾਂਪੁਰਖ ਇਕ ਗੱਲ ਕਹਿੰਦੇ ਕਹਿੰਦੇ ਜੇਕਰ ਹੁਣ ਆਪਾਂ ਬੇਨਤੀਆਂ ਅਰੰਭ ਕੀਤੀਆਂ ਸੀ ਨਾ ਨਕਨਥ ਖਸਮ ਹੱਥ ਕਿਰਤ ਧਕੇ ਦੇ ਜਹਾਂ ਦਾਣੇ ਤਾਹਾਂ ਖਾਣੇ ਨਾਨਕਾ ਸੱਚ ਹੈ ਪਾਤਸ਼ਾਹ ਕਹਿੰਦੇ ਜੇ ਅੰਨ ਪਾਣੀ ਲਿਖਿਆ ਬਾਹਰ ਦਾ ਤੇ ਕੋਈ ਰੋਕ ਨਹੀਂ ਸਕਦਾ ਤੇ ਜੇ ਨਹੀਂ ਲਿਖਿਆ ਤੇ ਫਿਰ ਭਾਵੇਂ ਕਰੋਨਾ ਅਰਪਾ ਰੁਪਈਆ ਭਾਵੇਂ ਖਰਾਬ ਬਰਬਾਦ ਕਿਉਂ ਨਾ ਕਰ ਦੋ ਤੁਸੀਂ ਜਾ ਕੇ ਵਿਖਾਓ ਜੈ ਪਿਆਰਿਓ ਜਿਵੇਂ ਸਿਆਣੇ ਕਹਿੰਦੇ ਹੁੰਦੇ ਨਾ ਕਹਿੰਦੇ ਜੇ ਕਿਸਮਤ ਹੀ ਹੋਵੇ ਤੇ ਰਾਸ਼ਨ ਕਾਰਡ ਤੇ ਵੀਜ਼ਾ ਲੱਗ ਜਾਂਦਾ ਹੈ ਇਹ ਕਹਿੰਦੇ ਜੇ ਕਿਸਮਤ ਮਾੜੀ ਹੋਵੇ ਤੇ ਫਿਰ ਭਾਵੇਂ ਬੰਦੇ ਲੱਖਾਂ ਧੱਕੇ ਖਾਣ ਕਰਨ ਕਿੰਨੇ ਤਾਂ ਵੀ ਕੁਝ ਨਹੀਂ ਬਣਦਾ ਇਹ ਗੱਲ ਯਾਦ ਰੱਖਿਓ ਵੀ ਉਹ ਪਰਮਾਤਮਾ ਦੇ ਹੱਥ ਦੇ ਵਿੱਚ ਹੀ ਹੈ ਵੀ ਕਿਹਨੂੰ ਕਿੱਥੇ ਰੱਖਣਾ ਕਿਹੜੇ ਹਾਲ ਵਿੱਚ ਕਿਹੜੇ ਰੰਗ ਵਿੱਚ ਰੱਖਣਾ ਉਹ ਸਾਰਾ ਉਹ ਤੈਅ ਕਰੇ ਬੈਠਾ ਆ ਸਾਰਾ ਕੁਝ ਉਹਨੂੰ ਪਤਾ ਆ ਵੀ ਕੀ ਕਰਨਾ ਹੈ ਕੀ ਨਹੀਂ ਗੁਰਮਖੋ ਜਿਉਣਾ ਆਪਾਂ ਕਹੀਏ ਵੀ ਆਪਾਂ ਸਿਆਣੇ ਆ ਆਪਾਂ ਤੋਂ ਸਿਆਣੇ ਬਹੁਤ ਬੈਠੇ ਆ ਉਹ ਪਰਮਾਤਮਾ ਜੀ ਨੇ ਸਾਨੂੰ ਸਿਰਜਿਆ ਜਿਨੇ ਬਣਾਇਆ ਉਹ ਸਾ ਤੋਂ ਵੀ ਸਿਆਣਾ ਬੈਠਾ ਪਿਆ ਰਹੋ ਉਹ ਉਹ ਪਰਮਾਤਮਾ ਤੋਂ ਵੱਧ ਸਿਆਣੇ ਅਸੀਂ ਨਹੀਂ ਹੋ ਸਕਦੇ ਸੋ ਪਰਮਾਤਮਾ ਦੇ ਅਰਦਾਸ ਕਰੋ ਸਤਿਗੁਰੂ ਅਗੇ ਅਰਦਾਸ ਕਰੋ ਤੇ ਉਹਦੇ ਭਾਣੀ ਨੂੰ ਮੰਨੋ ਸਤਿਗੁਰੂ ਤੂੰ ਕਿਰਪਾ ਕਰ ਜੇ ਤੈਨੂੰ ਚੰਗਾ ਲੱਗਦਾ ਹੈ ਭਾਉ ਦਾ ਤੇ ਕਿਰਪਾ ਕਰ ਦੇ ਨਹੀਂ ਜੰਗਾ ਲੱਗਦਾ ਤੇ ਮੈਨੂੰ ਇੱਥੇ ਹੀ ਕੁਝ ਦੇ ਦੇ ਮੈਂ ਇੱਥੇ ਹੀ ਆਪਣਾ ਗੁਜ਼ਾਰਾ ਕਰ ਲਵਾਂ ਠੀਕ ਹੈ ਜਦੋਂ ਕਿਤੇ ਸਮਾਂ ਬਣਿਆ ਤੇ ਜ਼ਰੂਰ ਪਰਮਾਤਮਾ ਜੀ ਕਿਰਪਾ ਕਰਿਓ ਮਿਹਰ ਕਰਿਓ ਤੇ ਇਹ ਵਿਸ਼ਵਾਸ ਬਣਾ ਕੇ ਚੱਲੀਏ ਜਿਨ੍ਹਾਂ ਨੂੰ ਇਹ ਵਿਸ਼ਵਾਸ ਹੈ ਤੇ ਸਤਿਗੁਰੂ ਮਹਾਰਾਜ ਉਹਨਾਂ ਦਾ ਵਿਸ਼ਵਾਸ ਕਦੀ ਟੁੱਟਣ ਨਹੀਂ ਦਿੰਦੇ ਯਾਦ ਰੱਖਿਆ ਜੀ ਫੈਮਾ ਭਰਮਾਂ ਦੇ ਵਿੱਚੋਂ ਦੂਰ ਨਿਕਲੋ ਗੁਰਬਾਣੀ ਨੂੰ ਪੜਿਆ ਕਰੋ ਵਾਹਿਗੁਰੂ ਜੀ ਕਾ ਖਾਲ